ਤਾਂ ਰਾਖੀ ਕਰ ਸਕਦਾ ਹੈ। ਸਭ ਤੋਂ ਗੱਲ ਇਹ ਆ, ਜਿਵੇਂ ਮਾਮਾ ਜੀ ਨੇ ਗੱਲ ਕੀਤੀ ਆ ਵੀ
ਤੇ ਪੰਜਾਹ ਪਰਸੈਂਟ ਭਾਰਤੀ ਜਨਤਾ ਪਾਰਟੀ ਕੋਲ ਹੈ।
ਜਿਹੜਾ ਅਧਿਕਾਰ ਹੈ ਤੇ ਅੱਜ ਜਿਹੜਾ ਇਹ ਇਕੱਠ Shri muktsar sahib ਦੇ ਵਿੱਚ ਹੋਇਆ,
ਜੇ ਵੇਖਿਆ ਜਾਵੇ ਤਾਂ ਮੈਨੂੰ ਐਂ ਲੱਗਦਾ ਤੇਤੀ ਪਰਸੈਂਟ ਰੇਸ਼ੋ ਕਹਿੰਦੇ ਜਿਹੜੀ ਤੇਤੀ ਪਰਸੈਂਟ ਰੇਸ਼ੋ ਜਿਹਨੂੰ ਮੰਨਣਾ ਪੈਂਦਾ, ਜਿਹੜਾ ਕਹਿੰਦੇ ਇੱਕ ਤਿਹਾਈ ਬਹੁਮਤ।
ਤੁਹਾਡੀ
ਸੋ ਇੱਕ ਤਿਹਾਈ ਬਹੁਮਤ ਆ ਜਿਹੜਾ ਉਹ ਚਾਹੁੰਦਾ ਕਿ ਜਿਹੜੇ Dogs ਲਵਰਸ ਹੈ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ ਦੇਸ਼ ਨੂੰ।
ਨਾਲ ਭਾਂਜਾ ਸ਼੍ਰੀ ਨਿਕਲ ਬਜਾਜ ਜੀ ਨੇ ਤੇ ਨਾਲ ਮੇਲੂ ਜੀ, ਸਾਡੇ ਗੁਰਮੇਲ ਜੀ, ਸਾਡੇ ਯੂਥ
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੰਦੀਪ ਸ਼ਰਮਾ ਜੀ। ਜੋ ਦੇਖੋ ਸੁਪਰੀਮ ਕੋਰਟ ਜੀ ਵੱਲੋਂ ਆਰਡਰ ਆਇਆ ਕਿ ਸਟ੍ਰੇ Dogs ਨੂੰ ਚੱਕ ਕੇ ਸ਼ੈਲਟਰ ਹੋਮ ਵਿੱਚ ਸੁੱਟਿਆ ਜਾਣਾ ਚਾਹੀਦਾ, ਇਹ ਬਹੁਤ ਹੀ ਗਲਤ ਆ, ਕਿਉਂਕਿ ਫਿਲਹਾਲ ਦਿੱਲੀ ਗਵਰਨਮੈਂਟ ਕੋਲ ਇੰਨੇ ਸ਼ੈਲਟਰ ਹੀ ਹੈ ਨਹੀਂ ਕਿ ਉਹ ਡੌਗ ਨੂੰ ਉੱਥੇ ਰੱਖ ਸਕਣ। ਦੂਸਰੀ ਗੱਲ, ਉਹਨਾਂ ਜੋ ਖਾਣ ਪੀਣ ਹੈ ਉਹ ਕਿਵੇਂ ਹੋਊਗਾ? ਇਸ ਉੱਤੇ ਕਿਸੇ ਤਰ੍ਹਾਂ ਦੀ ਜਸਟੀਫਿਕੇਸ਼ਨ ਹਜੇ ਤੱਕ ਨਹੀਂ ਆਈ, ਨਾ ਦਿੱਲੀ ਗਵਰਨਮੈਂਟ ਵੱਲੋਂ ਤੇ ਨਾ ਹੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹੋ ਜਿਹੀ ਕੋਈ ਵੀ ਗੱਲ ਕਹੀ ਗਈ ਹੈ। ਸੋ ਅੱਜ ਮੁਕਤਸਰ ਹੀ ਪ੍ਰੋਟੈਸਟ ਕੀਤਾ। ਸਭ ਤੋਂ ਵਧੀਆ ਗੱਲ ਇਹ ਆ ਕਿ ਰਾਜਨੀਤਿਕ ਹਰ ਰਾਜਨੀਤਿਕ ਜਿਹੜੀ ਧੜੇ ਦਾ ਬੰਦਾ ਇੱਥੇ ਪਹੁੰਚਿਆ, ਤਾਂ ਉਹਨਾਂ ਨੇ ਸਾਨੂੰ ਮੈਮੋਰੈਂਡਮ ਦੇਣ ਲਈ ਕਿਹਾ। ਸੋ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਸ ਜੋ ਅਸੀਂ ਮੁਹਿੰਮ ਚਲਾਈ ਹੈ ਜੇ ਸਾਡਾ ਸਹਿਯੋਗ ਦਿਓ ਤੇ ਵੱਧ ਤੋਂ ਵੱਧ ਅੱਗੇ ਆਓ।
ਨੂੰ ਪਾਲਦੀਆਂ ਔਰ ਉਹਨਾਂ ਨੂੰ ਰੋਟੀ ਪਾਣੀ ਔਰ ਉਹਨਾਂ ਦੇ ਮੈਂ ਸਮਝਦਾ ਖਾਣ ਪੀਣ ਦਾ ਪ੍ਰਬੰਧ, ਕਿਉਂਕਿ ਆਪਾਂ ਡੌਗ ਘਰੇ ਰੱਖ ਲੈਂਦੇ ਹਾਂ ਪਰ ਆਪਾਂ ਕੰਮਕਾਰਾਂ ਚਲੇ ਜਾਂਦੇ, ਪਰ ਸੰਭਾਲਦੀਆਂ ਤਾਂ ਵਿਚਾਰੀਆਂ ਔਰਤਾਂ, ਸਾਡੀਆਂ ਮਹਿਲਾਵਾਂ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਰਚਰਨ ਸਿੰਘ ਬਰਾੜ ਜੀ ਸੋਥਾ ਸਾਹਿਬ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਸਾਰਾ ਸ਼ਹਿਰ ਮਾਮਾ ਜੀ ਕਹਿੰਦੇ ਆ, ਉਹ ਵੀ ਇੱਥੇ ਸ਼ਮੂਲੀਅਤ ਕਰ ਰਹੇ ਆ। ਸਾਡੀ ਭੈਣ ਐਡਵੋਕੇਟ ਹੋ ਸਕਦਾ ਕਿਤੇ ਨਾ ਕਿਤੇ ਬਾਈਟ ਕਰਤੀ ਹੋਵੇ, ਪਰ ਉਹਦੇ ਨਾਲ ਜਿੰਨੇ ਸਾਰੇ ਟੋਟਲ ਸ਼ਹਿਰ 'ਚ, ਪੰਜਾਬ 'ਚ ਜਾਂ ਦੇਸ਼ ਦੇ ਵਿੱਚ Dogs ਹੈ, ਉਹਨਾਂ ਨੂੰ ਅਸੀਂ ਖੂੰਖਾਰ ਹੈ। ਸੋ ਆਪਾਂ ਨੂੰ ਇਹਦਾ ਕੋਈ ਬਹੁਤ ਪੁਖਤਾ ਹੱਲ ਕੱਢਣਾ ਚਾਹੀਦਾ ਹੈ। ਤੇ ਆਪਾਂ ਨੂੰ ਦੇਖੋ, ਮਾਮਾ ਸ਼੍ਰੀ ਬਹੁਤ ਸੂਝਵਾਨ ਹੈ, ਸਰਕਾਰ ਦੇ ਵਿੱਚ ਨੁਮਾਇੰਦਗੀ ਕਰਦੇ ਹੈ। ਕਈ ਬਰੀਡਸ ਹੈ ਜਿਹੜੀਆਂ ਉਹਨਾਂ ਨੂੰ ਸਾਂਭਣ ਦੀ ਲੋੜ ਹੁੰਦੀ ਆ, ਉਹਨਾਂ ਨੂੰ ਸਾਂਭ ਲਈਏ ਤਾਂ ਮੈਨੂੰ ਲੱਗਦਾ ਵੀ ਉਹ ਕਦੇ ਵੀ ਕਿਸੇ ਆਮ ਪਬਲਿਕ ਦੇ ਵਾਸਤੇ ਖਤਰਨਾਕ ਨਹੀਂ ਹੁੰਦੀਆਂ। ਕਿ ਜਿਹੜੇ ਬੇਸਹਾਰਾ ਕੁੱਤੇ ਆ, ਕਿਉਂਕਿ ਇਹਨਾਂ ਨੂੰ Dogs ਨੂੰ ਅਵਾਰਾ ਨਹੀਂ ਕਿਹਾ ਜਾ ਸਕਦਾ, ਇਹ ਬੇਸਹਾਰਾ ਹੈ। ਜਿਹੜੇ ਬੇਸਹਾਰਾ Dogs ਹੈ ਉਹ ਆਪਣੇ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਇੱਕ ਦੋ ਵਾਰਦਾਤਾਂ ਹੋ ਜਾਂਦੀਆਂ।
ਮੇਰਾ ਨਾਮ ਹਰਸ਼ ਬੱਤਰਾ ਜੀ। ਅੱਜ ਜੋ ਰੋਸ ਪ੍ਰਦਰਸ਼ਨ ਐਨੀਮਲ ਵੈਲਫੇਅਰ ਤੇਰਾਂ ਤੇਰਾਂ ਸੁਸਾਇਟੀ ਵੱਲੋਂ ਰੱਖਿਆ ਗਿਆ ਸੀ, ਇਸ ਵਿੱਚ ਜੋ ਸੁਪਰੀਮ ਕੋਰਟ ਦਾ ਆਰਡਰ ਜੋ ਆਇਆ ਸੀਗਾ, ਜਿਸ ਵਿੱਚ Dogs ਨੂੰ ਦਿੱਲੀ ਦੇ ਵਿੱਚੋਂ ਵਕੇਟ ਕਰਨ ਲਈ ਕਿਹਾ ਗਿਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸ਼ੈਲਟਰ ਹੋਮ ਦੇ ਵਿੱਚ ਸ਼ਿਫਟ ਕਰਨ ਲਈ ਕਿਹਾ ਗਿਆ ਸੀ, ਬਟ ਅਸੀਂ ਇਸ ਆਰਡਰ ਦੇ ਨਾਲ ਸੈਟੀਸਫਾਈ ਨਹੀਂ। ਅਸੀਂ ਅੱਜ ਪੀਸਫੁਲ ਪ੍ਰੋਟੈਸਟ, ਇੱਕ ਮੰਗ ਮੰਗ ਜੋ ਸੁਪਰੀਮ ਕੋਰਟ ਤੋਂ ਰੱਖੀ ਹੈ ਵੀ ਜੋ ਇਹ ਅ, ਬੇਜ਼ਬਾਨ Dogs ਹੈ, ਇਹ ਬੋਲ ਨਹੀਂ ਸਕਦੇ, ਉਹਨਾਂ ਦੀ ਜ਼ਬਾਨ ਬਣ ਕੇ ਅੱਜ ਸਾਰੀ ਐਨੀਮਲ ਵੈਲਫੇਅਰ ਤੇਰਾਂ ਤੇਰਾਂ ਸੁਸਾਇਟੀ ਇੱਥੇ Shri muktsar sahib ਦੇ ਬਾਜ਼ਾਰਾਂ ਦੇ ਵਿੱਚ ਉਤਰੀ ਹੈ। ਸਾਡੀ ਇਹੀ ਅਪੀਲ ਹੈ ਪ੍ਰਸ਼ਾਸਨ ਅੱਗੇ ਵੀ ਇਹ ਬੇਜ਼ਬਾਨ ਬੋਲ ਨਹੀਂ ਸਕਦੇ, ਇਹਨਾਂ ਨੂੰ ਸਾਡੇ ਤੋਂ ਦੂਰ ਨਾ ਕੀਤਾ ਜਾਵੇ। ਇਹ ਬੇਜ਼ਬਾਨਾਂ ਦਾ ਦਰਦ ਸਾਡੇ ਦਿਲਾਂ ਦੇ ਵਿੱਚ ਹੈ, ਇੱਕ ਡੌਗ ਲਵਰ ਦੇ ਦਿਲ ਦੇ ਵਿੱਚ ਹੈ। ਤੇ ਇਹੀ ਬਸ ਸਾਡੀ ਤਾਂ ਅਪੀਲ ਹੈ ਸੋਨੂ ਜੀ ਵੀ ਜਿਹੜਾ ਇਹ ਇੱਕ ਜੋ Dogs ਦੇ ਨਾਲ ਧੱਕਾ ਹੋ ਰਿਹਾ, ਉਸ ਧੱਕੇਸ਼ਾਹੀ ਨੂੰ ਅਸੀਂ ਨਹੀਂ ਅਸੀਂ ਸਹਾਂਗੇ। ਤੇ ਇਹੀ ਅਸੀਂ ਪ੍ਰਸ਼ਾਸਨ ਅੱਗੇ ਅੱਜ ਅਪੀਲ ਕਰਨੀ ਸੀ, ਬਾਜ਼ਾਰਾਂ ਦੇ ਵਿੱਚ ਅਸੀਂ ਦੱਸਣਾ ਸੀ ਵੀ ਜਾਨਵਰਾਂ ਦੀ ਜ਼ਬਾਨ ਐਨੀਮਲ ਵੈਲਫੇਅਰ ਸੁਸਾਇਟੀ ਤੇਰਾਂ ਤੇਰਾਂ ਨਾਲ ਆਉਣਗੇ।
ਕੋਈ ਚੈਲੰਜ ਕਰੋਗੇ ਕਿਸੇ ਤਰ੍ਹਾਂ ਦੀ?
ਚੈਲੰਜ ਦੇਖੋ ਜੀ, ਅਸੀਂ ਸਾਡੀਆਂ ਜੋ ਵੱਡੀਆਂ ਐਨਜੀਓਜ਼ ਹੈ, ਕੋਈ ਲੀਗਲ ਉਹ ਐਕਸ਼ਨ ਲੈਣਗੇ, ਅਸੀਂ ਉਹਨਾਂ ਦੇ ਨਾਲ ਸਪੋਰਟਿਵ ਆ ਜਾਂ ਅਸੀਂ ਵੀ ਫਰਦਰ ਦੇਖ ਰਹੇ ਹਾਂ ਕੋਈ ਲੀਗਲ ਰੈਮੇਡੀ ਜੋ ਵੀ ਬਣਦੀ ਹੈ, ਅਸੀਂ ਉਸ ਚੀਜ਼ ਨੂੰ ਡੈਫੀਨਿਟਲੀ ਅਵੇਲ ਕਰਾਂਗੇ।
ਪੂਰੇ ਪੰਜਾਬ 'ਚ ਸ਼ਾਂਤੀ?
ਪੂਰੇ ਤੁਸੀਂ ਦੇਖੋ ਜੀ, ਦਿੱਲੀ ਦੇ ਵਿੱਚ ਬੜੇ ਪ੍ਰੋਟੈਸਟ ਹੋ ਰਹੇ ਆ, ਪੰਜਾਬ ਦੇ ਵਿੱਚ ਪੰਜਾਬ ਲੈਵਲ ਕਾਲ ਤੇ ਅੱਜ ਅਸੀਂ ਇੱਥੇ ਪ੍ਰੋਟੈਸਟ ਕੀਤੀ ਹੈ, ਕਿਉਂਕਿ ਇਹ ਦਰਦ ਅੱਜ ਤੁਸੀਂ ਤਕਰੀਬਨ ਦੇਖ ਰਹੇ ਸੀ ਤਿੰਨ ਸੌ ਤੋਂ ਚਾਰ ਸੌ ਬੰਦਾ ਜਦੋਂ ਸੜਕਾਂ ਦੇ ਉੱਤਰ ਆਇਆ। ਤੇ ਅੱਜ ਇਹੀ ਸਾਡੀ ਮੰਗ ਹੈ ਵੀ ਇਹ Dogs ਦੇ ਲਗਾਈ ਇਹਨਾਂ ਨੂੰ ਸ਼ਿਫਟ ਨਾ ਕੀਤਾ ਜਾਵੇ। ਇਹ ਜ਼ਬਾਨ ਬੇਜ਼ਬਾਨ ਜੋ ਗਲੀਆਂ ਦੇ ਵਿੱਚੋਂ ਖਾ ਰਹੇ ਆ, ਧੱਕੇ ਖਾ ਰਹੇ ਆ, ਇਹਨਾਂ ਤੇ ਅਤਿਆਚਾਰ ਨਾ ਕੀਤਾ ਜਾਵੇ। ਜੇ ਤੁਸੀਂ ਰੋਟੀ ਨਹੀਂ ਪਾ ਸਕਦੇ, ਪਰ ਇਹ ਆ ਵੀ ਇਹਨਾਂ ਦੀ ਰੋਟੀ ਨਾ ਖੋਈ ਜਾਵੇ।
ਤੁਸੀਂ ਭੇਜੋਗੇ, ਅਸੀਂ ਉੱਥੇ ਤੁਹਾਡਾ ਇਹ ਜਿਹੜੀ ਮੰਗ ਹੈ ਉਹ ਪਹੁੰਚਾਉਣ ਦੇ ਅਸੀਂ ਹਾਮੀ ਆ। ਸੋ ਮੈਂ ਇਹ ਜਿਹੜਾ ਅਨਮੋਲ ਜੀ ਜਾਂ ਜਿੰਨੇ ਜਿੰਨੇ ਸਾਡੇ ਬੱਤਰਾ ਜੀ, ਸਾਡੇ ਦੋ ਤਿੰਨ ਐਮਸੀ ਵੀ ਆਏ ਆ, ਸਾਡੇ ਦਲੀਪ ਜੀ ਖੜੇ ਆ, ਚੌਧਰੀ ਸਾਹਿਬ ਖੜੇ ਆ, ਜਿੰਨੇ ਵੀ ਸਾਰੇ ਤੁਸੀਂ ਇੱਥੇ Dogs ਨੂੰ ਪਿਆਰ ਕਰਨ ਵਾਲੇ, ਦੇਖੋ ਡੌਗ ਤੁਹਾਡਾ ਜਿਹੜਾ ਪ੍ਰੋਟੈਸਟ ਹੈ,
ਧਰਨਾ ਲਗਾ ਰਹੇ ਨੇ ਔਰ ਤੁਸੀਂ
ਚਾਲੀ ਪਰਸੈਂਟ ਜਿਹੜੀ ਪਾਰਲੀਮੈਂਟ ਦੇ ਵਿੱਚ ਬਹੁਮਤ ਹੈ ਉਹ ਕਾਂਗਰਸ ਸਰਕਾਰ ਕੋਲੇ ਹੈ, ਦਸ ਪਰਸੈਂਟ ਹੈ ਜਿਹੜੀ ਉਹ ਜੇ ਆਪਾਂ ਲਾ ਲਈਏ ਹੋਰ ਜੇ।
ਔਰ ਇਹ ਅੱਜ ਆਪਾਂ ਇਹ ਜਿਹੜਾ ਪ੍ਰੋਟੈਸਟ ਜਾ ਰਹੇ ਤਾਂ ਜੀ ਜਸਟਿਸ ਮੰਗਣਗੇ, ਆਪਾਂ ਇਹਨਾਂ ਦੀ ਮਦਦ ਕਰ ਸਕਦੇ ਹਾਂ ਕਿਉਂਕਿ ਇਹ ਆਪਣੀ ਬਹੁਤ ਮਦਦ ਕਰਦੇ ਹੈ। ਡੌਗ ਹੈ ਜਿਹੜੇ ਬੋਲ ਨਹੀਂ ਸਕਦੇ, ਪਰ ਇਹ ਇਨਸਾਨ।
ਤੁਹਾਡਾ ਬੜੀ ਸੂਝਵਾਨਤਾ ਨਾਲ ਤੇ ਨਿਡਰਤਾ ਵਾਲਾ ਪ੍ਰੋਟੈਸਟ ਹੈ, ਕਿਉਂਕਿ ਇਹਦਾ ਮੈਨੂੰ ਲੱਗਦਾ।
ਔਰ ਸੰਦੀਪ, ਇਹ ਸਾਰੇ ਸਾਡੇ ਸਾਥੀ ਜਿਹੜੇ ਯੂਥ ਕਾਂਗਰਸ ਦੇ, ਪੱਤਰਾ ਦਾ ਮੈਂ ਨਾਂ ਲੈਤਾ ਤਾਂ ਇਹਦਾ ਪਿਓ ਪੁੱਤ ਸੇਵਾ ਕਰਦੇ ਰਹਿੰਦੇ।